ਕਾਹੇ ਗਵਾਵੋ, ਗੋਬਿੰਦ ਕੇ ਗੁਣ ਗਾਵੋ।
ਨਿਸ਼ਾਨ ਸਾਹਿਬ ਜੀ ਦਾ ਜਿਹੜਾ ਚੋਲਾ ਸਾਹਿਬ ਜਿਹੜਾ ਕਿ ਬਦਲਿਆ ਗਿਆ ਜੀ ਹਨਾ। ਉਹ ਦੇਖੋ ਉੱਧਰ ਵੀ ਸੇਵਾਦਾਰ ਚੜ੍ਹਿਆ ਪਿਆ, ਮੈਂ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ। ਪਹਿਲੇ ਵੀ ਮੈਂ ਇਹਦਾ ਦਿਖਾਇਆ ਸ਼ੋਟ, ਹੁਣ ਫੇਰ ਜੀ ਹਨਾ ਜੀ। ਇਹ ਤਖਤ ਸ੍ਰੀ ਕੇ ਭੇਟਾ ਰਹਿਤ ਹੈ ਜੀ ਪਿੰਗਲਵਾੜਾ ਵੱਲੋਂ ਭਗਤ ਪੂਰਨ ਸਿੰਘ ਜੀ।
7 ਦਿਨ ਰਹਿ ਗਏ, 7 ਦਿਨ ਰਹਿ ਗਏ, 27 ਨੂੰ ਪ੍ਰੈਕਟੀਕਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣਾ ਮਿੱਤਰਾਂ ਦਾ ਸਵਾਗਤ ਕਰਦੇ ਇੱਕ ਨਵੇਂ ਵਲੋਗ ਨਵੀਂ ਵੀਡੀਓ ਵਿੱਚ। ਤੇ ਇਸ ਟਾਈਮ ਆਪਾਂ ਜਿੱਥੇ ਖੜੇ ਆ ਜੀ, ਨੈਸ਼ਨਲ 254 ਹਾਈਵੇ ਆ ਜੀ, Talwandi Sabo ਆਪਾਂ 4-5 ਕਿਲੋਮੀਟਰ ਜਿਹੜਾ ਰਹਿ ਗਿਆ ਵਾ। ਤੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ। ਤੇ ਆਪਾਂ ਜਿਹੜਾ ਕਿ ਵਿਸਾਖੀ ਤੇ ਵੀ ਸਲਾਹ ਬਣਾਈ ਸੀ, ਪਰ ਕੁਝ ਕਾਰਨ ਕਰਕੇ ਕੈਂਸਲ ਹੋ ਗਈ, ਤਾਂ ਇਸ ਕਰਕੇ ਆਪਾਂ ਥੋੜ੍ਹੇ ਜਿਹੇ ਲੇਟ ਹੋਏ, ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਤੇ ਇੱਕ ਗੱਲ ਕਹਿਣਾ ਚਾਹੁੰਦਾ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਕੀ ਇਤਿਹਾਸ ਹੈਗਾ, ਉਹ ਤੁਹਾਡੇ ਨਾਲ ਸਾਰਾ ਅੱਜ ਸ਼ੇਅਰ ਕਰਾਂਗੇ। ਨਾਲ ਦੀ ਨਾਲ ਜਿਹੜਾ Talwandi Sabo ਨੂੰ ਗੁਰੂ ਕਾਸ਼ੀ ਕਿਉਂ ਕਿਹਾ ਜਾਂਦਾ ਵਾ, ਉਹ ਵੀ ਇਤਿਹਾਸ ਸ਼ੇਅਰ ਕਰਾਂਗੇ। ਤੇ ਸਾਰੇ ਤੁਹਾਨੂੰ ਦਰਸ਼ਨ ਦੀਦਾਰ ਕੀਤੇ ਜਾਣਗੇ, ਕਰਵਾਏ ਜਾਣਗੇ ਨਾ, ਆਪ ਵੀ ਅਸੀਂ ਨਤਮਸਤਕ ਹੋਵਾਂਗੇ ਨਾ। ਤੇ ਬਾਈਕ ਆਪਣੀ ਤੁਸੀਂ ਦੇਖ ਰਹੇ ਹੋ ਖੜੀ ਪਈ ਹੈ ਤੇ ਨੈਸ਼ਨਲ ਹਾਈਵੇ ਆ ਤੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਇਹ ਜਿਹੜਾ ਕਿ ਬੋਰਡ ਲੱਗਿਆ ਪਿਆ, ਉਹ ਵੀ ਮੈਂ ਤੁਹਾਨੂੰ ਦਿਖਾ ਦੇਣਾ ਵਾ। ਤੇ ਵੱਧੋ ਵੱਧ ਇਹ ਵਲੋਗ ਨੂੰ ਸ਼ੇਅਰ ਕਰੋ, ਕਿੱਥੋਂ ਕਿੱਥੋਂ ਦੇਖ ਰਹੇ ਹੋ ਆਪਣੇ ਪਿੰਡ ਦਾ ਸ਼ਹਿਰ ਦਾ ਨਾਮ ਲਿਖ ਕੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖਣਾ ਜੀ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਕਿਹੜੇ ਕਿਹੜੇ ਆਪਾਂ ਰਾਹ ਤੋਂ ਹੋ ਕੇ ਆਏ ਹਾਂ, ਉਹ ਸਾਰਾ ਰਾਹ ਵੀ ਤੁਹਾਨੂੰ ਵਿੱਚ ਜਿਹੜਾ ਕਿ ਦੇਖਣ ਨੂੰ ਮਿਲ ਜੇਗਾ ਨਾ, ਕਿਉਂਕਿ ਆਪਾਂ ਪਿੰਡਾਂ ਦੇ ਰਸਤੇ ਤੋਂ ਹੋ ਕੇ ਆਏ ਹਾਂ, ਮੇਨ ਹਾਈਵੇ ਤੋਂ ਵੀ ਹੋ ਕੇ ਆਏ ਹਾਂ ਨਾ, ਤੇ ਸਾਰਾ ਕੁਝ ਤੁਹਾਨੂੰ ਵਿੱਚ ਹੀ ਦੇਖਣ ਨੂੰ ਮਿਲੂਗਾ ਨਾ, ਸਾਰੇ ਸ਼ੋਟ ਆਪਾਂ ਵਿੱਚ ਦਿਖਾਵਾਂਗੇ। ਤੇ ਹੁਣ ਬਸ 5-10 ਮਿੰਟ ਨੂੰ ਆਪਾਂ ਪਹੁੰਚ ਜਾਣਾ ਤਖਤ ਸ੍ਰੀ ਕੇਸਗੜ੍ਹ ਸਾਹਿਬ। ਉਸ ਤੋਂ ਬਾਅਦ ਜਾ ਕੇ ਤੁਹਾਨੂੰ ਨਤਮਸਤਕ ਹੋ ਕੇ ਤੁਹਾਨੂੰ ਸਾਰੇ ਦਰਸ਼ਨ ਦੀਦਾਰ ਕਰਾਵਾਂਗੇ। ਤੇ ਉਦੋਂ ਪਹਿਲੇ ਵੀ ਆਪਣੀਆਂ ਦੋ ਵਲੋਗ ਬਣ ਚੁੱਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਪਰ ਇਹ ਥੋੜ੍ਹਾ ਜਿਹਾ ਉਦੋਂ ਵੱਖਰਾ ਹੋਊਗਾ ਨਾ। ਤੇ ਬਹੁਤ ਵਧੀਆ ਇਤਿਹਾਸ ਜਿਹੜਾ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ, ਇਸ ਕਰਕੇ ਤੁਹਾਡਾ ਫਰਜ਼ ਬਣਦਾ ਕਿ ਵੱਧੋ ਵੱਧ ਨੂੰ ਸ਼ੇਅਰ ਕਰੋ। ਤੇ ਬਹੁਤ ਜਲਦ ਆਪਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਇੱਕ ਹੋਰ ਆਪਾਂ ਸਫ਼ਰ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ, ਉਹ ਵੀ ਤੁਹਾਡੇ ਲਈ ਸਰਪ੍ਰਾਈਜ਼ ਹੋਣ ਵਾਲਾ। ਬਹੁਤ ਲੰਮਾ ਸਫ਼ਰ ਹੋਊਗਾ ਤੇ ਲੰਮੀ ਜਰਨੀ ਚੱਲੇਗੀ। ਇਸ ਤੇ ਪਹਿਲੇ ਮੈਂ ਤੁਹਾਨੂੰ ਬੋਰਡ ਦਿਖਾਣਾ ਜੀ, ਹੈ ਨਾ। ਆਹ ਦੇਖ ਸਕਦੇ ਹੋ, ਆਹ ਜਿਹੜਾ ਕਿ ਬੋਰਡ ਲੱਗਿਆ ਪਿਆ ਵਾ, ਆਹ ਦੇਖੋ ਗੁਰੂ ਗੋਬਿੰਦ ਸਿੰਘ ਜੀ ਮਾਰਗ Talwandi Sabo, ਹਨਾ ਜੀ। ਤੇ ਆਹ ਜਿਹੜਾ ਕਿ ਮੇਨ ਹਾਈਵੇ ਆ ਜਿਹੜਾ 254 254 ਹਾਈਵੇ, ਨੈਸ਼ਨਲ ਹਾਈਵੇ, ਆਪਣਾ ਬਾਈਕ ਖੜਾ ਹਨਾ ਜੀ, RJ 31। ਤੇ ਆਹ ਜਿਹੜਾ ਕਿ ਹੁਣ ਸਾਹਮਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਰੋਡ ਜਾ ਰਿਹਾ ਵਾ ਹਨਾ। ਤੇ ਹੁਣ ਇੱਥੇ ਆਪਾਂ ਜਾ ਕੇ 5-10 ਮਿੰਟ ਨੂੰ ਤੇ ਆਪਾਂ ਤੁਹਾਨੂੰ ਸਾਰੇ ਦਰਸ਼ਨ ਦੀਦਾਰ ਕਰਾਉਂਦੇ ਆ। ਤੇ ਵੀਡੀਓ ਨੂੰ ਫੇਰ ਕਹਿੰਦਾ ਵੱਧੋ ਵੱਧ ਸ਼ੇਅਰ ਕਰ ਦਿਓ, ਚੈਨਲ ਨਾਲ ਨਵੇਂ ਜੁੜੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ ਬਹੁਤ ਨਵੇਂ ਸਫ਼ਰ ਦੇ ਹੁਣ ਤੁਹਾਨੂੰ ਵਲੋਗ ਦੇਖਣ ਨੂੰ ਮਿਲਣਗੇ ਨਾ। ਤੇ ਕੋਈ ਗੈਪ ਨਹੀਂ ਐਤਕੀ ਆਊਗਾ, ਜਲਦੀ ਹੀ ਕੰਟੀਨਿਊ ਆਪਾਂ ਸਫ਼ਰ ਨੂੰ ਕਰਾਂਗੇ ਨਾ। ਤੇ ਉਹ ਵੀ ਤੁਹਾਡੇ ਲਈ ਸਰਪ੍ਰਾਈਜ਼ ਹੋਣ ਵਾਲਾ।
ਤੇ ਚਲੋ ਪਹਿਲੇ ਚੱਲਦੇ ਹਾਂ, ਫਿਰ ਉੱਥੇ ਜਾ ਕੇ ਤੁਹਾਡੇ ਨਾਲ ਸਾਰੇ ਇਤਿਹਾਸ ਦੀ ਸਾਂਝ ਪਾਉਂਦੇ ਹਾਂ ਸੰਖੇਪ ਦੇ ਵਿੱਚ, ਤੇ ਬਹੁਤ ਤੁਹਾਨੂੰ ਮਜ਼ਾ ਆਊਗਾ ਵਲੋਗ ਦੇਖਣ ਦੇ ਵਿੱਚ ਹਨਾ। ਫੈਮਿਲੀ 'ਚ ਬੈਠ ਕੇ ਦੇਖਿਆ ਕਰੋ ਤਾਂ ਜੋ ਆਪਣੇ ਬੱਚਿਆਂ ਨੂੰ ਵੀ ਇਤਿਹਾਸ ਪਤਾ ਲੱਗ ਸਕੇ ਨਾ। ਬਹੁਤ ਵੱਡਾ ਇਤਿਹਾਸ ਹੈ ਜੀ Talwandi Sabo ਦਾ। ਤੇ ਕਿਹੜੇ ਕਿਹੜੇ ਇਸ ਸ਼ਹਿਰ ਤੋਂ ਸਾਡਾ ਵਲੋਗ ਦੇਖ ਰਹੇ ਹੋ, ਉਹ ਵੀ ਜ਼ਰੂਰ ਦੱਸ ਦਿਓ ਨਾ। ਤੇ ਖਾਸ ਕਰ ਜਿਹੜੇ ਜਿਹੜੇ ਵੀਰ ਪੰਜਾਬ ਤੋਂ ਦੇਖ ਰਹੇ ਆ, ਸੱਜਣ ਮਿੱਤਰ ਆਪਣੇ ਨਾ, ਬੀਬੀਆਂ ਭੈਣਾਂ ਜੋ ਵੀ ਹੈ ਨਾ, ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਨਾ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਫੁੱਲ।
ਬਿਨ ਨਾਵੇ ਸਭ ਜਗ ਬਉਰਾਇਆ, ਬਿਨ ਨਾਵੇ ਸਭ ਜਗ ਬਉਰਾਇਆ। ਬਿਨ ਨਾਵੇ ਸਭ ਜਗ ਬਉਰਾਇਆ, ਨਾਮ ਮਿਲੈ ਸੁਖ ਪਾਈਐ, ਨਾਮ ਮਿਲੈ ਸੁਖ ਪਾਈਐ, ਨਾਮ ਮਿਲੈ ਸੁਖ ਪਾਈਐ,
ਨਾਮ ਮਿਲੈ ਸੁਖ।
ਨਾਮ ਮਿਲੈ, ਨਾਮ, ਨਾਮ, ਨਾਮ ਮਿਲੈ ਸੁਖ ਪਾਈਐ। ਤੇਰਾ ਕੀਤਾ ਬੋਲ ਗਵਾਇਓ, ਬਿਰਥਾ ਕਾਹੇ ਗਵਾ, ਕਾਹੇ ਗਵਾਵੋ, ਗੋਬਿੰਦ ਕੇ ਗੁਣ ਗਾਵੋ, ਸੋ ਥਾਨ ਸੁਹਾਵਾ। ਰਾਮ ਰਾਮ ਰਾਜੇ।
ਤੇ ਤਖਤ ਸਾਹਿਬ ਦੇ ਬਿਲਕੁਲ ਜੀ ਆਪਣਾ ਸੱਜੇ ਪਾਸੇ ਨੂੰ ਜਿਹੜਾ ਮੰਜੀ ਸਾਹਿਬ ਗੁਰੂ ਘਰ ਹੈਗਾ ਜੀ, ਠੀਕ ਆ ਜੀ। ਮੰਜੀ ਸਾਹਿਬ ਦੇ ਨਾਲ ਹੀ ਜਿਹੜਾ ਇੱਧਰ ਪਾਸੇ ਜਿਹੜਾ ਕਰੀਰ ਦੇ ਉਹ ਜਿਹੜੇ ਜੰਡ ਕਹਿ ਸਕਦੇ ਹੋ ਵਨ ਦਰਖਤ ਹੈਗੇ ਆ, ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਘੋੜਿਆਂ ਨੂੰ ਬੰਨਿਆ ਸੀ ਹੈ ਨਾ, ਜਾਂ ਬੰਨਿਆ ਕਰਦੇ ਸੀ ਹੈ ਨਾ ਜੀ। ਤੇ ਇੱਧਰ ਪਾਸੇ ਜਿਹੜਾ ਹੈਗਾ ਵਾ ਦੂਜਾ ਦਰਖਤ ਆ ਨਾ ਜੀ, ਇਹ ਦੋਨੋਂ ਦਰਖਤਾਂ ਦੋਨੋਂ ਪੁਰਾਤਨ ਦਰਖਤ ਹੈਗੇ ਆ ਹੈ ਨਾ, ਜਿਨ੍ਹਾਂ ਨਾਲ ਗੁਰੂ ਸਾਹਿਬ ਜੀ ਆਪਣਾ ਘੋੜੇ ਨੂੰ ਉਸ ਸਮੇਂ ਦੇ ਵਿੱਚ ਬੰਨ੍ਹਦੇ ਹੁੰਦੇ ਸੀ ਨਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਸਾਰਿਆਂ ਨੂੰ ਜਿਹੜਾ ਸਪੋਰਟ ਲਾ ਕੇ ਹੈ ਨਾ, ਲੋਹੇ ਦੇ ਨਾਲ ਪੂਰੇ ਪੂਰੇ ਬਚਾਉਣ ਦੇ ਤਰੀਕੇ ਦੇ ਨਾਲ ਜਿਹੜਾ ਨੂੰ ਦੇਖ ਸੰਭਾਲ ਕੀਤੀ ਹੋਈ ਹੈ ਨਾ ਇਹਦੀ। ਤੇ ਤੁਸੀਂ ਇਤਿਹਾਸ ਵੀ ਪੜ੍ਹ ਸਕਦੇ ਹੋ ਨਾ। ਕਰੀਰ ਸਾਹਿਬ ਦੇ ਬਿਲਕੁਲ ਅੰਦਰ ਜਿਹੜੀ ਬਾਉਂਡਰੀ ਆ ਜੀ, ਬਾਉਂਡਰੀ ਦੇ ਨਾਲ ਹੀ ਬਿਲਕੁਲ ਜਿਹੜਾ ਥੱਲੇ ਸੜਕ ਆ ਨਾ ਜਿਹੜੀ ਅੰਦਰ ਬੈਕ ਸਾਈਡ ਆ, ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਗੁਰੂ ਘਰ ਹੈਗਾ ਵਾ, ਆਹ ਗੁਰੂ ਘਰ ਹੈਗਾ ਵਾ, ਉਹ ਸਾਹਮਣੇ ਇਹਦਾ ਵੀ ਇਤਿਹਾਸ ਲਿਖਿਆ, ਉਹ ਮੈਂ ਤੁਹਾਨੂੰ ਦੱਸਦਾ, ਗੁਰਦੁਆਰਾ ਬੇਰ ਸਾਹਿਬ ਹੈ ਨਾ ਜੀ। ਤੇ ਆ ਵੀ ਜਿਹੜਾ ਪਾਤਸ਼ਾਹੀ ਦਸਵੀਂ ਜੀ ਦੇ ਨਾਲ ਜਿਹੜਾ ਇਤਿਹਾਸ ਇਹਦਾ ਜੁੜਦਾ ਵਾ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ ਵਾ। ਆਹ ਦੇਖ ਸਕਦੇ ਹੋ, ਠੀਕ ਆ ਜੀ। ਆਹ ਤੁਸੀਂ ਸਕਰੀਨਸ਼ਾਟ ਲੈ ਕੇ ਇਤਿਹਾਸ ਨੂੰ ਪੜ੍ਹ ਸਕਦੇ ਹੋ ਜੀ। ਲੋ ਜੀ, ਬੜੇ ਭਾਗਾਂ ਵਾਲੇ ਦਿਨ ਹੁੰਦੇ ਆ ਜਦੋਂ ਕਿ ਤਖਤ ਸਾਹਿਬ ਜੀ ਦੀ ਜਿਹੜੀ ਕਿ ਸੇਵਾ ਸੰਭਾਲ ਕਰਨ ਦੇ ਦਰਸ਼ਨ ਦੀਦਾਰ ਹੁੰਦੇ ਆ। ਸੇਵਾਦਾਰ ਜਿਹੜੇ ਕਿ ਲੱਗੇ ਪਏ ਆ ਤਖਤ ਸਾਹਿਬ ਜੀ ਦੇ ਜਿਹੜੇ ਕਿ ਇਸ਼ਨਾਨ ਕਰਵਾਉਣ ਵਾਸਤੇ, ਤੇ ਨਾਲੇ ਜਿਹੜਾ ਕਿ ਨਿਸ਼ਾਨ ਸਾਹਿਬ ਜੀ ਦਾ ਜਿਹੜਾ ਚੋਲਾ ਸਾਹਿਬ ਜਿਹੜਾ ਕਿ ਬਦਲਿਆ ਗਿਆ ਜੀ ਹਨਾ। ਉਹ ਦੇਖੋ ਉੱਧਰ ਵੀ ਸੇਵਾਦਾਰ ਚੜ੍ਹਿਆ ਪਿਆ, ਮੈਂ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ। ਪਹਿਲੇ ਵੀ ਮੈਂ ਇਹਦਾ ਦਿਖਾਇਆ ਸ਼ੋਟ, ਹੁਣ ਫੇਰ ਜੀ ਹਨਾ ਜੀ। ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਿਹੜੇ ਕਿ ਨਾਲ ਦੇ ਜਿਹੜੇ ਗੁਰੂ ਘਰ ਆ, ਉਹਨਾਂ ਦੇ ਇਸ਼ਨਾਨ ਚੱਲੀ ਜਾਂਦੇ ਆ ਜੀ ਹਨਾ।
ਲੋ ਵਾਹਿਗੁਰੂ ਜੀ, ਹੁਣ ਦਰਸ਼ਨ ਕਰ ਸਕਦੇ ਹੋ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਸਾਹਿਬ ਜੀ, ਗੁਰਦੁਆਰਾ ਸਾਹਿਬ ਜੀ ਦੇ। ਤੇ ਇੱਧਰ ਇਤਿਹਾਸ ਲੱਗਿਆ, ਇਤਿਹਾਸ ਦੇ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਤੇ ਆ ਸਾਹਮਣੇ ਗੁਰੂ ਘਰ ਦਰਸ਼ਨ ਕਰ ਸਕਦੇ ਹੋ ਜੀ। ਤੇ ਇੱਧਰ ਜਿਹੜਾ ਇਤਿਹਾਸ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਰਾਮ ਨਾਲ ਪੜ੍ਹੋ। ਲੋ ਵਾਹਿਗੁਰੂ ਜੀ, ਭੋਰਾ ਸਾਹਿਬ ਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ। ਅੰਦਰ ਦਰਸ਼ਨ ਕਰ ਸਕਦੇ ਹੋ ਸ਼ਸਤਰਾਂ ਦੇ, ਇਹ ਸਾਰੇ ਪੁਰਾਤਨ ਸ਼ਸਤਰ ਹੈਗੇ ਆ। ਆਹ ਸਾਹਮਣੇ ਵੀ ਦਰਸ਼ਨ ਕਰ ਸਕਦੇ ਹੋ ਜੋ ਉਹ ਪੁਰਾਤਨ ਬੇਰੀ ਦਾ ਮੁੱਢ ਵਾ, ਜਿੱਥੇ ਬਿਰਾਜਮਾਨ ਹੁੰਦੇ ਸੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਰੋਵਰ ਸਾਹਿਬ ਜੀ ਦੀ ਸੇਵਾ ਵੇਲੇ। ਦਰਸ਼ਨ ਕਰ ਸਕਦੇ ਹੋ ਪੁਰਾਤਨ ਮੁੱਢ ਦੇ ਜੀ।
ਦੇਖ ਰਿਹਾ ਮੈਂ ਕੁਟੀਆ ਕਿੰਨੀ ਆਰਾਮਦਾਇਕ ਹੈ ਜੇ ਭਜਨ ਸਿਮਰਨ ਕਰਨਾ।
ਲੋ ਵਾਹਿਗੁਰੂ ਜੀ, ਆਹ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਮੰਜੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੀ। ਇਹ ਅੰਦਰ ਪਾਸੇ ਦੀ ਜਿਹੜੀ ਇੰਟਰਫੇਸ ਹੈਗੀ ਆ ਗੁਰੂ ਘਰ ਦੀ। ਹੁਣ ਤੁਹਾਨੂੰ ਬਾਹਰ ਦੇ ਪਾਸੇ ਦਾ ਇਤਿਹਾਸ ਵੀ ਦਿਖਾ ਦਿੰਦੇ ਆ ਤੇ ਨਾਲ ਦੀ ਨਾਲ ਜਿਹੜਾ ਬਾਹਰੋਂ ਵੀ ਦਿਖਾ ਦਿੰਦੇ ਆ ਜੀ। ਇਹ ਬਾਹਰ ਦਾ ਵਿਊ ਚੈੱਕ ਕਰੋ ਜੀ ਗੁਰੂ ਘਰ ਸਾਹਿਬ ਜੀ ਦਾ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ।
ਕੁਛ ਨਹੀਂ, ਸ਼ਬਦ ਨਾਲ ਸਾਰਾ ਕੱਟਿਆ ਜਾਂਦਾ।
ਲੱਗੀ ਪਈ ਹੈ ਜੀ, ਅਗਰ ਤੁਸੀਂ ਕੁਛ ਵੀ ਸਮਾਨ ਲੈਣਾ ਤੇ ਇੱਥੋਂ ਲੈ ਸਕਦੇ ਹੋ।
ਮਨ ਤਾਂ ਲੱਗਦਾ ਰਹਿਣ ਦੇ ਵੀ।
ਹਾਂ, ਦੇਖ ਲਓ ਜੀ। ਹਾਂਜੀ, ਦਰਸ਼ਨ ਕਰ ਸਕਦੇ ਹੋ ਤਖਤ ਸ੍ਰੀ Damdama Sahib Talwandi Sabo ਜੀ ਦੇ। ਤੇ ਆਹ ਗੁਰਦੁਆਰਾ ਸਾਹਿਬ ਜਿਹੜਾ ਕਿ ਲਿਖਨਸਰ ਸਾਹਿਬ ਗੁਰਦੁਆਰਾ ਸਾਹਿਬ ਹੈ, ਪਾਤਸ਼ਾਹੀ ਦਸਵੀਂ। ਤੇ ਅੱਜ ਸੰਗਤਾਂ ਦਾ ਕਰਾਊਡ ਰਸ਼ ਬਹੁਤ ਜ਼ਿਆਦਾ ਹੈਗਾ, ਕੁਛ ਐਤਵਾਰ ਕਰਕੇ ਵੀ ਬਹੁਤ ਜ਼ਿਆਦਾ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਜੀ, ਹੈ ਨਾ। ਤੇ ਕੁਛ ਤੁਹਾਨੂੰ ਪਤਾ ਹੋਣੀ ਜਿਹੜਾ ਵਿਸਾਖੀ ਦਾ ਦਿਹਾੜਾ ਹੋ ਕੇ ਜਿਹੜਾ ਕਿ ਹਟਿਆ ਵਾ, ਇਸ ਕਰਕੇ ਵੀ। ਤੇ ਇੱਧਰ ਜਿਹੜਾ ਕਿ ਬੱਚਿਆਂ ਨੂੰ ਗੁਰਮੁਖੀ 35 ਅੱਖਰ ਮਾਂ ਪਿਓ ਵੱਡੇ ਭੈਣ ਭਰਾ ਜਿਹੜੇ ਲਿਖਵਾ ਰਹੇ ਆ ਜੀ। ਤੇ ਇਹ ਉਹ ਸਰੋਵਰ ਸਾਹਿਬ ਆ ਜਿਹਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਸੰਪੂਰਨਤਾ ਕਰਵਾਈ ਗਈ ਆ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਵੱਲੋਂ ਤੇ ਭਾਈ ਮਨੀ ਸਿੰਘ ਜੀ ਵੱਲੋਂ, ਹੈ ਨਾ ਜੀ, ਉਹਨੂੰ ਲਿਖਵਾਇਆ ਗਿਆ ਸੀ। ਤੇ ਉਦੋਂ ਜਿਹੜਾ ਵੀ ਸਮੱਗਰੀ ਬਚਦੀ ਆ, ਜਿਵੇਂ ਕਿ ਕੱਸੀਆਂ ਆਪਣਾ ਕਲਮਾਂ ਹੋ ਗਈਆਂ, ਛਾਈਆਂ ਹੋ ਗਈਆਂ ਤੇ ਹੋਰ ਵੀ ਜੋ ਵੀ ਸਮਾਨ ਬਚਦਾ ਵਾ ਨਾ ਜੀ, ਤੇ ਉਹ ਸਾਰਾ ਇਸ ਦੇ ਵਿੱਚ ਪ੍ਰਵਾਹ ਕਰ ਦਿੱਤਾ ਜਾਂਦਾ ਵਾ ਤੇ ਵੜ ਦਿੱਤਾ ਜਾਂਦਾ। ਜੋ ਵੀ ਇਸ਼ਨਾਨ ਕਰਿਆ ਦੁੱਖ ਰੋਗ ਵੀ ਦੂਰ ਹੋਣਗੇ ਤੇ ਨਾਲ ਦੀ ਨਾਲ ਜਿਹੜਾ ਕਿ ਉਹਨੂੰ ਗੁਰਮੁਖੀ ਦੀ ਵੀ ਵਿੱਦਿਆ ਪ੍ਰਾਪਤ ਹੋਊਗੀ। ਤਾਂ ਇੱਥੇ ਜਿਹੜਾ ਇਤਿਹਾਸ ਦਾ ਬੋਰਡ ਲੱਗਿਆ ਉਹ ਮੈਂ ਤੁਹਾਨੂੰ ਦਰਸ਼ਨ ਕਰਾ ਦੇਣਾ। ਆਹ ਦੇਖ ਸਕਦੇ ਹੋ, ਇਹ ਇਤਿਹਾਸ ਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹਨਾ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸਣਾ ਜੀ, ਹੈ ਨਾ। ਇਹ ਉਹ ਇਤਿਹਾਸ ਆ ਜੀ ਜਿਹੜਾ ਕਿ ਇੱਥੇ ਦਾ ਰੀਅਲ ਇੱਕਦਮ ਜਿਹੜਾ ਕਿ ਇਤਿਹਾਸ ਹੈਗਾ, ਕੋਈ ਵੀ ਇਹਦੇ ਵਿੱਚ ਫਾਲਤੂ ਦੀ ਕੋਈ ਗੱਲਬਾਤ ਨਹੀਂ ਹੈਗੀ। ਜੋ ਰੀਅਲ ਸੀ ਗੁਰੂ ਸਾਹਿਬ ਜੀ ਦੇ ਸਮੇਂ ਦਾ ਉਹ ਇਤਿਹਾਸ ਇੱਥੇ ਮਤਲਬ ਕਿ ਸੰਖੇਪ ਦੇ ਵਿੱਚ ਲਿਖਿਆ ਪਿਆ ਜੀ, ਹੈ ਨਾ। ਜਿਵੇਂ ਭਾਈ ਮਨੀ ਸਿੰਘ ਜੀ ਵੱਲੋਂ ਜਿਹੜਾ ਕਿ ਲਿਖਵਾਇਆ ਗਿਆ ਸੀ ਗੁਰੂ ਗ੍ਰੰਥ ਸਾਹਿਬ ਜੀ, ਹੈ ਨਾ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਵੱਲੋਂ ਕਿਹਾ ਗਿਆ ਉਹਨਾਂ ਨੂੰ, ਹੈ ਨਾ, ਲਿਖਣ ਨੂੰ, ਤੇ ਬਾਬਾ ਦੀਪ ਸਿੰਘ ਜੀ ਵੱਲੋਂ ਉਹਨਾਂ ਦੀਆਂ ਚਾਰ ਜਿਹੜੀਆਂ ਬੀੜਾਂ ਨੂੰ ਉਤਾਰਿਆ ਗਿਆ ਨਾ ਜੀ, ਮਤਲਬ ਕਾਪੀਆਂ ਕੀਤੀਆਂ ਗਈਆਂ ਅੱਗੋਂ, ਹੈ ਨਾ ਜੀ। ਤੇ ਫਿਰ ਜਿਹੜੇ ਸਾਰੇ ਤਖਤ ਸਾਹਿਬਾਨ ਵੱਲੋਂ ਭੇਜੀਆਂ ਗਈਆਂ ਨਾ, ਮਤਲਬ ਸਾਰਾ ਇਤਿਹਾਸ ਤੇ ਲਿਖਿਆ ਹੋਇਆ, ਤੁਸੀਂ ਆਰਾਮ ਨਾਲ ਪੜ੍ਹੋ, ਹੈ ਨਾ। ਤੇ ਨਾਲੇ ਜਿਹੜਾ ਵੀ ਬੰਦਾ ਮਤਲਬ ਕਿ ਮਨ ਬੁੱਧੀ ਆ, ਜਿਹਨੂੰ ਮਤਲਬ ਪੜ੍ਹਾਈ ਲਿਖਾਈ ਨਾ ਕੋਈ ਨਹੀਂ, ਉਹਨੂੰ ਵੀ ਗੁਰਮੁਖੀ ਦੀ ਵਿੱਦਿਆ ਪ੍ਰਾਪਤ ਹੋ ਜਾਂਦੀ ਹੈ ਇੱਥੇ ਆ ਕੇ, ਹੈ ਨਾ। ਗੁਰੂ ਪਾਤਸ਼ਾਹ ਦੇ ਐਸੇ ਕਿਰਪਾ ਵਾ ਵਰ ਮਿਲਿਆ ਵਾ, ਹੈ ਨਾ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਵੀ ਗੁਰਬਾਣੀ ਨੂੰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਰਜ ਕੀਤਾ ਗਿਆ ਸੀ, ਉਹ ਵੀ ਤੁਸੀਂ ਪੜ੍ਹ ਸਕਦੇ ਹੋ ਨਾ। ਤੇ ਉਹ ਸਾਰਾ ਕੁਝ ਦਰਜ ਕਰਨ ਤੋਂ ਬਾਅਦ ਫਿਰ ਜਿਹੜਾ ਕਿ ਮਤਲਬ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਉਸਾਰੀ ਕੀਤੀ ਗਈ ਸੀ, ਹੈ ਨਾ। ਤੇ ਜਿਹੜਾ ਕਿ ਫਿਰ ਉਸ ਤੋਂ ਬਾਅਦ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਵਿਖੇ ਗੁਰੂ ਸਾਹਿਬ ਜੀ ਨਾਲ ਲੈ ਕੇ ਜਾਂਦੇ ਆ ਨਾ ਜੀ। ਤੇ ਉਹ ਸਾਰਾ ਇਤਿਹਾਸ ਹੈਗਾ ਵਾ, ਪੜ੍ਹ ਸਕਦੇ ਹੋ। ਤੇ ਇਹ ਬੱਚਿਆਂ ਦਾ ਠਾਠਾਂ ਮਾਰਦਾ ਇਕੱਠ ਵਾ, ਆਹ ਦੇਖ ਸਕਦੇ ਹੋ। ਆਹ ਸਾਰਾ ਇਤਿਹਾਸ ਹੈ ਜੀ ਇੱਥੇ ਦਾ ਨਾ ਜੀ। ਹੁਣ ਆਪਾਂ ਤੁਹਾਨੂੰ ਤਖਤ ਸਾਹਿਬ ਜੀ ਦਾ ਕੀ ਇਤਿਹਾਸ ਆ ਉਹ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ, ਤਖਤ ਸ੍ਰੀ Damdama Sahib ਜੀ। ਤੇ ਬਾਕੀ ਆਪਣੇ ਜਿਹੜੇ ਪੁਰਾਣੇ ਵੀਡੀਓ ਬਣੇ ਪਏ ਜੀ, ਉਹਨਾਂ ਵਿੱਚ ਬਹੁਤ ਸਾਰੀਆਂ ਦਰਸ਼ਨ ਮੈਂ ਤੁਹਾਨੂੰ ਕਰਾਇਆ ਹੈ ਨਾ ਸਾਰੇ ਥਾਵਾਂ 'ਤੇ, ਇਸ ਕਰਕੇ ਐਤਕੀ ਇਸ ਵਾਰੀ ਥੋੜ੍ਹਾ ਮੋਟਾ ਮੋਟਾ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਜੀ। ਇਹ ਸਾਰਾ ਇਤਿਹਾਸ ਇੱਥੇ ਦਾ ਲਿਖਿਆ ਪਿਆ ਜੀ Talwandi Sabo ਜੀ ਦਾ, ਹੈ ਨਾ, ਵੀ ਜਦੋਂ ਗੁਰੂ ਸਾਹਿਬ ਜੀ ਨੇ ਆਓ ਤੇ ਵੀ ਜਦੋਂ ਗੁਰੂ ਸਾਹਿਬ ਜੀ ਨੇ ਮੁਕਤਸਰ ਸਾਹਿਬ ਦੀ ਜੰਗ ਲੜਨ ਉਪਰੰਤ ਨਾ, ਜਦੋਂ ਗੁਰੂ ਸਾਹਿਬ ਜੀ ਇੱਥੇ ਆਏ ਤੇ ਆਪਣਾ ਕਮਰ ਕੱਸੇ ਨੂੰ ਵਧਾਇਆ, ਖੋਲ੍ਹਿਆ, ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਇੱਥੇ ਆ ਕੇ ਮਤਲਬ ਆਰਾਮ ਫਰਮਾਉਂਦੇ, ਦਮ ਲੈਂਦੇ ਆ, ਤੇ ਫਿਰ ਜਿਹੜਾ ਕਿ ਇਸ ਸਥਾਨ ਦਾ ਨਾਮ Damdama Sahib ਪੈਂਦਾ ਵਾ, Talwandi Sabo, ਹੈ ਨਾ ਜੀ। ਤੇ ਮਤਲਬ ਬਹੁਤ ਵੱਡਾ ਵਿਲੱਖਣ ਇਤਿਹਾਸ ਆ, ਤੇ ਇਸ ਕਰਕੇ ਜਿਹੜਾ ਮਤਲਬ ਤੁਸੀਂ ਜ਼ਰੂਰ ਸਕਰੀਨਸ਼ਾਟ ਲੈ ਕੇ ਉਹਨੂੰ ਪੜ੍ਹ ਸਕਦੇ ਹੋ ਤੇ ਅੱਗੋਂ ਵਲੋਗ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਨੂੰ, ਗੁਰਮੁਖ ਪਿਆਰਿਆਂ ਨੂੰ ਨਾ, ਵੀਰ ਭਰਾਵਾਂ ਨੂੰ ਪਤਾ ਲੱਗੇ, ਜਿਨ੍ਹਾਂ ਨੂੰ ਸਿੱਖ ਇਤਿਹਾਸ ਦੀ ਬਹੁਤ ਘੱਟ ਜਾਣਕਾਰੀ ਜਾਂ ਫਿਰ ਜਾਣਕਾਰੀ ਹੁੰਦੀ ਹੋਣੀ ਹੈ ਨਾ, ਉਹਨਾਂ ਨੂੰ ਤਖਤ ਸਾਹਿਬ ਜੀ ਦੇ ਦਰਸ਼ਨ ਦੀਦਾਰ ਹੋ ਰਹੇ ਆ। ਨਵੀਂ ਦਰਸ਼ਨੀ ਡਿਉਢੀ ਦੇ ਵੀ ਦਰਸ਼ਨ ਕਰ ਸਕਦੇ ਹੋ, ਜਿਹੜੀ ਸਾਹਮਣੇ ਉਸਾਰੀ ਦਾ ਕੰਮ ਕਾਰਜ ਚੱਲੀ ਜਾਂਦਾ ਕਾਰ ਸੇਵਾ ਵੱਲੋਂ, ਹੈ ਨਾ। ਤੇ ਆਹ ਸਾਹਮਣੇ ਜਿਹੜਾ ਕਿ ਇੰਟਰਫੇਸ ਆ ਸਾਰਾ, ਮਤਲਬ ਕਿ ਫਰਸ਼ ਵਗੈਰਾ ਦਾ ਇਹ ਕੰਮ ਹੋ ਚੁੱਕਿਆ। ਜਦੋਂ ਪਿਛਲਾ ਵਲੋਗ ਦੇਖੋਗੇ ਉਹਦੇ 'ਚ ਇਹ ਕੰਮ ਚੱਲੀ ਜਾਂਦਾ, ਤੁਹਾਨੂੰ ਉਹ ਵੀ ਚੀਜ਼ ਦੇਖਣ ਨੂੰ ਮਿਲੂਗੀ, ਹੈ ਨਾ। ਤੇ ਆਹ ਦੇਖੋ ਸਾਹਮਣੇ ਤਖਤ ਸਾਹਿਬ ਆ ਜੀ, ਸਾਹਮਣੇ ਗੁਰਦੁਆਰਾ ਸ੍ਰੀ Damdama Sahib ਤਖਤ ਸਾਹਿਬ ਆ, ਸ੍ਰੀ ਤਖਤ ਸਾਹਿਬ ਜੀ, ਹੈ ਨਾ। ਤੇ ਗੁਰੂ ਦੀ ਕਾਂਸ਼ੀ ਦੇ ਇੱਧਰ ਆ ਗਿਆ ਜੀ ਗੁਰਦੁਆਰਾ ਲਿਖਣਸਰ ਸਾਹਿਬ ਜੀ, ਹੈ ਨਾ। ਗੁਰੂ ਦੀ ਕਾਂਸ਼ੀ ਇਸੇ ਕਰਕੇ ਹੀ ਕਿਹਾ ਜਾਂਦਾ ਜੀ ਕਿਉਂਕਿ ਇੱਥੇ ਕੀ ਹੈ ਜੀ, ਗੁਰੂ ਦੀ ਕਾਂਸ਼ੀ ਵੱਲੋਂ ਯੂਨੀਵਰਸਿਟੀ ਵੀ ਹੈਗੀ ਆ ਤੇ ਉਹ ਵੀ ਜਿਹੜੀ ਚਲਾਈ ਜਾ ਰਹੀ ਆ। ਤੇ ਮਤਲਬ ਜਿਹੜਾ ਗੁਰੂ ਸਾਹਿਬ ਜੀ ਵੱਲੋਂ ਵਰ ਦਿੱਤਾ ਜਾਂਦਾ ਵਾ ਨਾ, ਉਹ ਤੁਹਾਨੂੰ ਜਿਹੜਾ 35 ਅੱਖਰ ਬਾਰੇ ਇਤਿਹਾਸ ਦਾ ਲਿਖਣਸਰ ਸਾਹਿਬ ਜੀ ਦਾ ਇਤਿਹਾਸ ਆ ਜੋ ਵੀ ਹੈ ਨਾ, ਉਹ ਸਾਰਾ ਕੁਛ। ਇੱਧਰ ਡਿਸਪੈਂਸਰੀਆਂ ਬਣੀਆਂ ਪਈਆਂ ਜੀ ਨਾ, ਦਫ਼ਤਰ ਵਗੈਰਾ ਬਣੇ, ਜੋੜਾ ਘਰ ਆ ਜੀ ਹਨਾ, ਗਠਰੀ ਘਰ ਆ, ਸਾਰਾ ਕੁਛ ਆ। ਤੇ ਇੱਧਰ ਆ ਗਿਆ ਜੀ ਲੰਗਰ ਹਾਲ ਆ, ਛਬੀਲ ਦਾ ਵੀ ਲੰਗਰ ਅੱਜ ਚੱਲੀ ਜਾਂਦਾ, ਛਬੀਲ ਵੀ ਆਪਾਂ ਛਕਦੇ ਆ। ਆਹ ਲੰਗਰ ਹਾਲ ਆ ਜੀ ਤਖਤ ਸ੍ਰੀ Damdama Sahib ਜੀ ਦਾ ਹਨਾ ਜੀ। ਤੇ ਹੁਣ ਲੰਗਰ ਆਪਾਂ ਛਕਾਂਗੇ ਤੇ ਬਾਕੀ ਸਾਰਾ ਇਤਿਹਾਸ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਵਾ, ਲਮਸਮ ਸਾਰਾ ਇਤਿਹਾਸ ਕੀਤਾ ਵਾ ਸ਼ੇਅਰ ਹਨਾ, ਜੋ ਵੀ ਇਤਿਹਾਸ ਹੈਗਾ ਵਾ। ਤੇ ਅੱਜ ਮਤਲਬ ਕਿ ਬਹੁਤ ਜ਼ਿਆਦਾ ਕਰਾਊਡ ਮੈਨੂੰ ਲੱਗਿਆ ਨਾ, ਪਿਛਲੇ ਵਾਲੇ ਆਏ ਸੀ ਉਦੋਂ ਕਰਾਊਡ ਇੰਨਾ ਜ਼ਿਆਦਾ ਹੈ ਨਹੀਂ ਸੀ। ਉਹੀ ਗੱਲ ਹੈ ਜੀ, ਵਿਸਾਖੀ ਦਾ ਦਿਹਾੜਾ ਹੋ ਗਿਆ ਹਟਿਆ, ਇਸ ਕਰਕੇ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈਗਾ ਵਾ। ਜੋ ਸੰਗਤਾਂ ਸਾਡੇ ਵਰਗੀਆਂ ਪਿੱਛੇ ਰਹਿ ਗਈਆਂ ਉਹ ਫਿਰ ਬਾਅਦ ਦੇ ਵਿੱਚ ਹੀ ਆਉਂਦੇ ਆ ਜੀ ਨਾ। ਜਿਵੇਂ ਅਸੀਂ ਪਹਿਲੇ ਸਲਾਹ ਬਣਾਈ ਤੇ ਸਲਾਹ ਬਣੀ ਨਹੀਂ, ਹੁਣ ਅਸੀਂ ਚਲੋ ਆ ਗਏ ਹਾਂ ਨਾ। ਤੇ ਆਇਆ ਮੈਂ ਆਪਣੀ ਫੈਮਿਲੀ ਦੇ ਨਾਲ ਹੀ ਆ ਜੀ, ਇਸ ਕਰਕੇ ਮਤਲਬ ਹੁਣ ਫੈਮਿਲੀ ਨੂੰ ਤੇ ਨਹੀਂ ਮੈਂ ਸ਼ੋਅ ਕਰ ਰਿਹਾ, ਪਰ ਮੈਂ ਤੁਹਾਨੂੰ ਦੱਸ ਰਿਹਾ ਵਾਂ ਜੋ ਵੀ ਹਨਾ ਇਤਿਹਾਸ ਹੈਗਾ ਵਾ ਸਾਰਾ ਕੁਛ ਮਤਲਬ ਤੁਹਾਡੇ ਨਾਲ ਸ਼ੇਅਰ ਕਰੀ ਜਾਂਦਾ ਵਾਂ। ਤੇ ਦੱਸਿਓ ਵਲੋਗ ਤੁਹਾਨੂੰ ਕਿੱਦਾਂ ਲੱਗਿਆ, ਕਿਉਂਕਿ ਕਿੱਥੋਂ ਕਿੱਥੋਂ ਦਰਸ਼ਨ ਹੋ ਰਹੇ ਆ, ਭਾਗਾਂ ਵਾਲੇ ਹੋ ਤੁਸੀਂ ਜਿਹੜਾ ਤੁਹਾਨੂੰ ਦਰਸ਼ਨ ਦੀਦਾਰ ਹੋ ਰਹੇ ਤਖਤ ਸ੍ਰੀ Damdama Sahib Talwandi Sabo ਜੀ ਦੇ ਨਾ। ਤੇ ਗੁਰੂ ਦੀ ਕਾਂਸ਼ੀ ਵੀ ਇਹਨੂੰ ਕਿਹਾ ਜਾਂਦਾ ਵਾ, ਯੂਨੀਵਰਸਿਟੀ ਵੀ ਇਹਦੀ ਬਣੀ ਪਈ ਆ, ਸਾਰਾ ਕੁਛ ਹੈਗਾ ਵਾ ਜੀ ਨਾ, ਬਹੁਤ ਵਿਲੱਖਣ ਇਤਿਹਾਸ ਹੈਗਾ ਵਾ।
ਕੋਈ ਨਹੀਂ ਪੱਟੀ ਘੈਂਟ ਨਹੀਂ ਭੈਣ ਨਾ ਬੱਦਿਆ, ਮੈਨੂੰ ਪਤਾ ਨਾ। ਜਥੇਦਾਰ ਉਹ ਧੱਕਾ ਕਰਦੇ, ਜਥੇਦਾਰ ਨੂੰ ਧੱਕਾ ਕਰਦੇ, ਨਾਲੇ ਕਮਰੇ ਤੇ ਵੱਢੀ ਜਾਂਦਾ ਉਹਨੂੰ। ਪੱਟੀ ਚੜ ਗਿਆ, ਪੱਟੀ ਨੂੰ ਬਦਲ ਲੈਂਦੇ ਬਾਈ, ਜੇ ਆਪਾਂ ਕਮਰੇ ਤੋਂ ਬਦਲ ਲੈਂਦੇ, ਕਿਹੜੀ ਵੱਡੀ ਗੱਲ ਹੈ।
ਇੱਥੇ ਆਪਾਂ ਵੀ ਦੇਖਦੇ ਹਾਂ ਜੀ ਕਿਹੜੀ ਬੁੱਕ ਲੈਣੀ ਆ ਇਤਿਹਾਸ ਬਾਰੇ।
ਉਹ ਚੱਲ ਗਿਆ ਫਿਰ, ਉਹ ਸ਼ਾਇਬ ਨਾਲ ਰਹਿੰਦਾ ਨਾ ਜ਼ਿਆਦਾ, ਉਹ ਸ਼ਾਇਬ ਦੇ ਕਮਰੇ ਤੇ ਚੱਲ ਗਿਆ।
ਤੇ ਭੇਟਾ ਰਹਿਤ ਹੈ ਜੀ ਪਿੰਗਲਵਾੜਾ ਵੱਲੋਂ ਭਗਤ ਪੂਰਨ ਸਿੰਘ ਜੀ।
7 ਦਿਨ ਰਹਿ ਗਏ, 7 ਦਿਨ ਰਹਿ ਗਏ, 27 ਨੂੰ ਪ੍ਰੈਕਟੀਕਲ ਆ।
ਤੇ ਲੋ ਜੀ ਤਖਤ ਸ੍ਰੀ Damdama Sahib ਜੀ ਦੇ ਆਪਾਂ ਦਰਸ਼ਨ ਦੀਦਾਰ ਕਰਕੇ ਤੇ ਆਪਾਂ ਫਿਰ ਘਰੇ ਆ ਗਏ ਸੀ ਨਾ। ਤੇ ਘਰੇ ਆਂਦੇ ਆਂਦੇ ਆਪਾਂ ਨੂੰ ਸ਼ਾਮ ਹੋ ਗਈ। ਸ਼ਾਮ ਆਉਂਦਿਆਂ ਸਾਰ ਤੁਹਾਨੂੰ ਪਤਾ ਫਿਰ ਥਕਾਵਟ ਵੀ ਹੋ ਜਾਂਦੀ, ਕਿਉਂਕਿ ਗਰਮੀ ਦਾ ਟਾਈਮ ਆ, ਮੌਸਮ ਆ ਨਾ, ਤੇ ਫੈਮਿਲੀ ਵੀ ਨਾਲ ਸੀ, ਤੇ ਇਸ ਕਰਕੇ ਆਪਾਂ ਨੂੰ ਥੋੜ੍ਹੀ ਥਕਾਵਟ ਹੋ ਗਈ। ਤੇ ਆਪਾਂ ਆ ਕੇ ਪਹਿਲੇ ਤੇ ਆਪਾਂ ਥੋੜ੍ਹਾ ਆਰਾਮ ਰੈਸਟ ਕੀਤੀ ਆ, ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਕਿ ਚਾਹ ਪਾਣੀ ਛਕ ਕੇ ਨਾ ਤੇ ਫਿਰ ਆਪਾਂ ਇਸ਼ਨਾਨ ਕੀਤੇ ਨਾ, ਨਹਾ ਧੋ ਕੇ ਫਰੈਸ਼ ਹੋ ਕੇ ਹੁਣ ਤੁਹਾਡੇ ਅੱਗੇ ਪੇਸ਼ ਹੋਏ ਆ। ਤੇ ਨਾਲੇ ਆਪਾਂ ਵਲੋਗ ਦਾ ਕਰਾਂਗੇ ਐਂਡ, ਤੇ ਨਾਲੇ ਮੈਂ ਤੁਹਾਨੂੰ ਕੁਛ ਕੁਛ ਗੱਲਾਂ ਤੁਹਾਨੂੰ ਨੋਟ ਕਰਾਉਣਾ ਚਾਹੁੰਦਾ ਜਿਹੜੀਆਂ ਬਹੁਤ ਖੂਬਸੂਰਤ ਗੱਲਾਂ ਵਾ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਮਤਲਬ ਕਹਿ ਲਓ ਉਪਰਾਲਾ ਕੀਤਾ ਗਿਆ ਵਾ ਨਾ। ਤੇ ਵਾਲਾ ਜਿਹੜੀ ਕਿ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਕਿ ਕਮੇਟੀ ਆ ਆਪਣਾ ਜਿਹੜੀ ਭਗਤ ਪੂਰਨ ਸਿੰਘ ਜੀ ਵਾਲੀ ਆ ਨਾ ਜੀ, ਉਹਨਾਂ ਵੱਲੋਂ ਜਿਹੜੀ ਕਿ ਕਿਤਾਬਾਂ ਬੁਕਿੰਗ ਜਿਹੜੀ ਕਿ ਫ੍ਰੀ ਮਤਲਬ ਕਿ ਕੀਤੀ ਹੈਗੀ ਭੇਟਾ ਨਾ ਸੰਗਤਾਂ ਨੂੰ। ਤੇ ਉਹਨਾਂ ਵਿੱਚੋਂ ਆਪਾਂ ਕਿੰਨੀਆਂ ਬੁੱਕਾਂ ਲੈ ਕੇ ਆਏ ਆ, ਆਪਾਂ ਵੀ ਘੱਟੋ ਘੱਟ ਜ਼ਿਆਦਾ ਹੀ ਆ ਤੇ 7 8 10 ਕੁ ਕਿਤਾਬਾਂ ਆਪਾਂ ਲੈ ਕੇ ਆਏ ਆ ਜੀ ਹਨਾ, ਜਿਹਦੇ ਵਿੱਚ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਜੀ। ਆਹ ਦੇਖ ਸਕਦੇ ਹੋ, ਆਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਹੜੀ ਕਿ ਕਿਤਾਬ ਆਈ ਹੈ ਨਾ, ਜਿਹੜੀ ਕਿ ਇਤਿਹਾਸਕ ਵੀ ਆ ਨਾ, ਇਹਦੇ ਵਿੱਚ ਸਾਰਾ ਕੁਛ ਉਹ ਦੱਸਿਆ ਗਿਆ ਤੇ ਮੁਖਤਿਆਰ ਸਿੰਘ ਗੁਰਾਈਆਂ ਵੱਲੋਂ ਇਹ ਜਿਹੜੀ ਕਿਤਾਬ ਨੂੰ ਲਿਖਿਆ ਗਿਆ ਵਾ ਨਾ ਜੀ। ਤੇ ਇਹ ਦੇਖੋ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਵਾ, ਆਹ ਫ੍ਰੀ ਭੇਟਾ ਵਾ, ਕੋਈ ਆਂਦੀ ਉਹ ਭੇਟਾ ਨਹੀਂ, ਦੇਖੋ ਜੀ ਇੱਥੇ ਲਿਖਿਆ ਭੇਟਾ ਰਹਿਤ ਤੇ ਨਾਲੇ ਉੱਤੇ ਮੋਹਰ ਵੀ ਲੱਗੀ ਹੋਈ ਹੈ ਨਾ। ਮੈਂ ਤੁਹਾਨੂੰ ਥੋੜਾ ਨੇੜੇ ਕਰਕੇ ਦਿਖਾ ਦੇਣਾ, ਪੜ੍ਹ ਸਕਦੇ ਹੋ ਤੁਸੀਂ ਹੈ ਨਾ ਸਕਰੀਨਸ਼ਾਟ ਲੈ ਕੇ। ਤੇ ਆਹ ਸਾਰੀਆਂ। ਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਹੈ ਗੁਰੂ ਨਾਨਕ ਪਾਤਸ਼ਾਹ ਜਿਹੜੀ ਕਿ 10 ਪਾਤਸ਼ਾਹ ਹਨਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਫਿਰ ਇੱਕ ਜਿਹੜੀ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਹਨਾ, ਜਿਹੜੀ ਅੰਮ੍ਰਿਤ ਦੇ ਦਾਨੀ ਹੈ ਨਾ ਜੀ, ਆ ਵੀ ਇੱਕ ਕਿਤਾਬ ਆਪਾਂ ਲੈ ਕੇ ਗਏ ਆ। ਤੇ ਇਹ ਸਾਰਿਆਂ ਦੇ ਮੁਖਤਿਆਰ ਸਿੰਘ ਗੁਰਾਈਆਂ ਜਿਹੜੇ ਕਿ ਲਿਖਣ ਵਾਲੇ ਹੈ ਨਾ। ਤੇ ਇੱਕ ਜਿਹੜੇ ਕਿ ਆਪਾਂ ਸ਼ਹੀਦ ਬਾਬਾ ਅਮਰਦੀਪ ਸਿੰਘ ਜੀ ਬਾਰੇ ਜਿਹੜੀ ਕਿ ਕਿਤਾਬ ਆ ਇਤਿਹਾਸਕ, ਉਹ ਵੀ ਆਪਾਂ ਲੈ ਕੇ ਆਏ ਆ। ਤੇ ਇੱਕ ਜਿਹੜਾ ਕਿ ਕੈਲੰਡਰ ਉਹਨਾਂ ਨੇ ਦਿੱਤਾ ਵਾ ਪਿੰਗਲਵਾੜਾ, ਜਿਹੜਾ ਕਿ ਤੁਸੀਂ ਪੜ੍ਹ ਸਕਦੇ ਹੋ, ਜੰਤਰੀ 2024 ਮਤਲਬ ਕੈਲੰਡਰ ਆ ਹਨਾ ਪੰਜਾਬੀ ਦਾ ਤੇ ਗੁਰਮੁਖੀ ਦੇ ਵਿੱਚ। ਇੱਕ ਜਿਹੜਾ ਕਿ ਉਹਨਾਂ ਨੇ ਆਪਣਾ ਕਾਇਦਾ ਦਿੱਤਾ ਵਾ ਗੁਰਮੁਖੀ ਦਾ 35 ਅੱਖਰਾਂ ਵਾਲਾ ਜੀ ਹਨਾ, ਇਹਦੇ ਵਿੱਚ ਵੀ ਬਹੁਤ ਚੀਜ਼ਾਂ ਵਾ ਸ਼ਾਨਦਾਰ। ਇੱਕ ਆਪਾਂ ਨੂੰ ਉਹਨਾਂ ਨੇ ਦਿੱਤਾ ਵਾ ਗੁਰਮੰਤਰ, ਇਹ ਫਰੇਮ ਦੇ ਵਿੱਚ ਆਪਾਂ ਜੜਾ ਕੇ ਜ਼ਰੂਰ ਲਾਵਾਂਗੇ ਆਪਣੇ ਨਾ ਰੂਮ ਦੇ ਵਿੱਚ। ਤੇ ਆਹ ਸਾਰੀਆਂ ਚੀਜ਼ਾਂ। ਤੇ ਹੋਰ ਕੀ ਮੈਂ ਲੈ ਕੇ ਆਂਦਾ, ਹੋਰ ਮੈਂ ਤੁਹਾਨੂੰ ਦੱਸ ਦਿੰਦਾ। ਉੱਥੋਂ ਮੈਂ ਜਿਹੜਾ ਕਿ ਆਪਣਾ ਨਿਤਨੇਮ ਸਾਹਿਬ ਵਾਲਾ ਜਿਹੜਾ ਗੁਟਕਾ ਸਾਹਿਬ ਆਪਾਂ ਲੈ ਕੇ ਆਂਦਾ ਵਾ, ਟਕਸਾਲੀ ਸੁੰਦਰ ਗੁਟਕਾ ਹਨਾ ਜਿਹੜਾ ਇਹ ਹੈਗਾ ਵਾ ਹਨਾ, ਤੇ ਸੈਂਚੀ ਲੈ ਕੇ ਆਂਦੀ ਹੈ ਨਾ, ਉਹ ਵੀ ਮੈਂ ਕੋਸ਼ਿਸ਼ ਕਰੂੰਗਾ ਵਿੱਚ ਫੋਟੋਆਂ ਜ਼ਰੂਰ ਐਡ ਕਰਕੇ ਤੁਹਾਨੂੰ ਦਿਖਾ ਦਾਂ ਹਨਾ। ਤੇ ਉਹ ਮਤਲਬ ਸਾਰਾ ਆਪਾਂ ਲੈ ਕੇ ਆਂਦਾ ਨਾ। ਤੇ ਉਹ ਹੁਣ ਦੇਖੋ ਜੀ, ਤੁਸੀਂ ਦੇਖੋ ਵੀ ਸਾਰੀਆਂ ਚੀਜ਼ਾਂ ਲਾਈਫ ਦੇ ਉੱਤੇ ਪ੍ਰਭਾਵ ਪਾਉਂਦੀਆਂ ਵਾ, ਮੇਰੇ ਤੇ ਕਾਫੀ ਜ਼ਿਆਦਾ ਪ੍ਰਭਾਵ ਪਾਉਂਦਾ ਇਤਿਹਾਸ ਨੂੰ ਖਾਸ ਕਰ ਲੈ ਕੇ ਆਪਣਾ ਹਨਾ। ਤੇ ਕਿੱਥੋਂ ਕਿੱਥੋਂ ਤੁਸੀਂ ਸਾਡਾ ਵਲੋਗ ਦੇਖ ਰਹੇ ਹੋ, ਕਿਹੜੇ ਸ਼ਹਿਰ ਕਿਹੜੇ ਪਿੰਡ ਤੋਂ, ਨਾਮ ਲਿਖ ਕੇ ਨਾਲ ਕਮੈਂਟ ਦੇ ਵਿੱਚ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖਿਆ ਕਰੋ। ਉਹਨਾਂ ਦੇ ਨਾਲ ਪਤਾ ਲੱਗਦਾ ਹਾਂ ਵੀ ਸਾਡੀ ਪੰਜਾਬੀ ਤੇ ਸਿੱਖ ਵੀਰ ਭਰਾ ਬੀਬੀਆਂ ਭੈਣਾਂ ਸਾਰੀ ਸਾਧ ਸੰਗਤ ਆਪਾਂ ਨੂੰ ਦੇਖ ਰਹੀ, ਆਪਣੇ ਚੈਨਲ ਨੂੰ ਪਿਆਰ ਕਰਦੀ ਪਈ ਆ। ਚੈਨਲ ਨੂੰ ਸਬਸਕ੍ਰਾਈਬ ਕਰੋ ਦੱਬ ਕੇ ਤੇ ਸ਼ੇਅਰ ਕਰੋ ਵਲੋਗ ਨੂੰ, ਤਾਂ ਜੋ ਹੋਰਾਂ ਨੂੰ, ਸੰਗਤਾਂ ਨੂੰ, ਸੱਜਣਾ ਮਿੱਤਰਾਂ ਨੂੰ ਦਰਸ਼ਨ ਹੋ ਸਕੇ, ਇਤਿਹਾਸ ਦੀ ਜਾਣਕਾਰੀ ਹੋ ਸਕੇ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਵੀ ਜਿਹੜਾ ਆਪਾਂ ਨਵਾਂ ਸਫ਼ਰ ਦੀ ਗੱਲ ਕੀਤੀ ਸੀ ਸਟਾਰਟਿੰਗ ਦੇ ਵਿੱਚ, ਉਹ ਨਵਾਂ ਸਫ਼ਰ ਆਪਾਂ ਤੁਸੀਂ ਕਮੈਂਟ ਵਿੱਚ ਦੱਸਿਓ ਕਿਹੜੇ ਨਵੇਂ ਸਫ਼ਰ ਦੀ ਆਪਾਂ ਗੱਲ ਕਰ ਰਹੇ, ਕਿਉਂਕਿ ਹਾਲੇ ਉੱਥੇ ਰਸਤੇ ਨਹੀਂ ਖੁੱਲੇ ਹਨਾ। ਜਦੋਂ ਰਸਤੇ ਖੁੱਲ ਜਾਣਗੇ ਤੇ ਆਪਣੀ ਤਿਆਰੀਆਂ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਹੋ ਹੀ ਚੁੱਕੀਆਂ ਵਾ। ਸ਼ੋਪਿੰਗ ਕਰਾਂਗੇ ਉੱਥੇ ਜਾਣ ਲਈ ਤੇ ਉਹ ਵੀ ਤੁਹਾਨੂੰ ਵਲੋਗ ਜ਼ਰੂਰ ਦੇਖਣ ਨੂੰ ਮਿਲੂਗਾ। ਬਸ ਥੋੜ੍ਹੇ ਕੁ ਦਿਨਾਂ ਦੀ ਘਾਲ ਕਹਿ ਸਕਦੇ ਹੋ ਵੀ ਤੁਹਾਨੂੰ ਹੋਰ ਮਿਹਨਤ ਕਰਨੀ ਪੈਣੀ ਹੈ, ਮੈਨੂੰ ਵੀ ਮਿਹਨਤ ਕਰਨੀ ਪੈਣੀ ਹੈ ਨਾ, ਤੇ ਕਿਉਂਕਿ ਪੈਸੇ ਵੀ ਜੋੜਨੇ ਆ ਤੇ ਸ਼ੋਪਿੰਗ ਵੀ ਕਰਨੀ ਹੈ ਤੇ ਉੱਥੇ ਜਾਣਾ ਵੀ ਹੈ, ਸਾਰਾ ਕੁਛ ਹੀ ਹੈ ਜੀ। ਤੇ ਬਹੁਤ ਸੋਹਣਾ ਸਫ਼ਰ ਹੋਣ ਵਾਲਾ ਵਾ ਜਿਹੜਾ ਆਉਣ ਵਾਲਾ, ਤੁਹਾਨੂੰ ਮਜ਼ਾ ਆ ਜਾਏਗਾ ਦੇਖਣ ਤੋਂ ਬਾਅਦ, ਤੁਸੀਂ ਆਪੇ ਕਹੋਗੇ ਠੀਕ ਆ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੇਨਤੀ ਆ ਜੀ ਹੱਥ ਜੋੜ ਕੇ, ਕਿਉਂਕਿ ਤੁਹਾਡੇ ਪਿਆਰ ਦੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆਪਾਂ ਨੂੰ। ਸ਼ੇਅਰ ਕਰਦਿਆ ਕਰੋ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਲਾਈਕ ਜਿੰਨਾ ਵੀ ਵਿਊ ਆਵੇ ਉਨੇ ਹੀ ਲਾਈਕ ਆਉਣ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਤਾਂ ਜੋ ਹੋਰ ਸੰਗਤਾਂ ਤੱਕ ਰੀਚ ਜਾ ਸਕੇ, ਵੀਡੀਓ ਦੀ ਪਹੁੰਚ ਸਕੇ ਨਾ ਜੀ। ਇੰਨੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਕਰਦੇ ਹਾਂ ਤੇ ਠੀਕ ਹੈ, ਇਤਿਹਾਸ ਦਾ ਤੇ ਕਿੱਥੇ ਵੀ ਗਲਤੀ ਭੁੱਲ ਹੁੰਦੀ ਹੈ ਉਹਦੇ ਲਈ ਆਪਾਂ ਤਹਿ ਦਿਲ ਤੋਂ ਮਾਫੀ ਮੰਗਦੇ ਹਾਂ। ਤੇ ਪਿਛਲੇ ਦੋ ਵਲੋਗ ਬਣੇ ਹੋਏ ਆ ਤਖਤ ਸ੍ਰੀ Damdama Sahib ਜੀ ਦੇ, ਉਹਨਾਂ ਵੀ ਤੁਸੀਂ ਦਰਸ਼ਨ ਕਰਿਓ ਦੇਖ ਕੇ ਤੇ ਦੱਸਿਓ ਨਾਲੇ ਇਹਨਾਂ ਵਿੱਚ ਤੇ ਉਹ ਵਲੋਗ 'ਚ ਕੀ ਫਰਕ ਹੈ, ਕਿਉਂਕਿ ਇੱਥੇ ਤੁਹਾਨੂੰ ਜਿਹੜਾ ਕਿ ਨਿਸ਼ਾਨ ਸਾਹਿਬ ਜੀ ਦਾ ਚੋਲਾ ਬਦਲਦੇ ਦੇ ਤੇ ਤਖਤ ਸ੍ਰੀ Damdama Sahib ਜੀ ਦੇ ਜਿਹੜੇ ਜਥੇਦਾਰ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਹੈ ਨਾ ਜੀ, ਉਹਨਾਂ ਦੇ ਜੇ ਦਰਸ਼ਨ ਦੀਦਾਰ ਕਰਾਏ, ਉਹਨਾਂ ਨਾਲ ਫੋਟੋ ਕਰਾਉਣ ਦਾ ਸਬੱਬ ਨਹੀਂ ਬਣਿਆ ਕਿਉਂਕਿ ਕਾਹਲੀ ਕਾਹਲੀ 'ਚ ਲੱਗਦੇ ਸੀ ਤੇ ਅਸੀਂ ਵੀ ਫੈਮਿਲੀ ਨਾਲ ਸੀ, ਤਾਂ ਉਸ ਕਰਕੇ ਥੋੜ੍ਹਾ ਜਿਹਾ ਮੈਨੂੰ ਕੀ ਕਹਿ ਲਓ ਵਿੱਚ ਝਿਜਕ ਜਿਹਾ ਹੀ ਬਣ ਗਿਆ ਨਾ, ਮਤਲਬ ਕਿ ਨਾ ਉੱਧਰ ਗੱਲ ਬਣੀ ਨਾ ਇੱਧਰ ਬਣੀ ਹੈ ਨਾ ਜੀ। ਚਲੋ ਕੋਈ ਗੱਲ ਨਹੀਂ, ਤੇ ਫੇਰ ਵਾਹਿਗੁਰੂ ਕਿਰਪਾ ਕਰੇ ਜ਼ਰੂਰ। ਤੇ ਕਿੱਥੋਂ ਕਿੱਥੋਂ ਦੇਖ ਰਹੇ ਹੋ ਜ਼ਰੂਰ ਦੱਸ ਦਿਆ ਕਰੋ। ਤੇ ਬਾਕੀ ਇੱਕ ਗੱਲ ਹੋਰ ਰਹਿ ਗਈ, ਉਹ ਗੱਲ ਐ ਸੀ ਜੀ ਆਪਣਾ, ਇੱਕ ਗੱਲ ਹੋਰ ਕਿਹੜੀ ਰਹਿ ਗਈ, ਗੱਲ ਹੀ ਮੈਂ ਭੁੱਲ ਗਿਆ ਜੀ ਹੈ ਨਾ। ਗੱਲ ਹਾਂ, ਉੱਥੇ ਜਿਹੜਾ ਕਿ ਆਪਣਾ ਪਿੰਗਲਵਾੜਾ ਵੱਲੋਂ ਜਿਹੜਾ ਕਿ ਆਪਣਾ ਕਿਤਾਬਾਂ ਦਾ ਜਿਹੜਾ ਫ੍ਰੀ ਲੰਗਰ ਜਿਹੜਾ ਕਿ ਭੇਟਾ ਰਹਿਤ ਲਾਇਆ ਗਿਆ ਸੀ, ਉਹਦਾ ਵਿੱਚ ਸ਼ੋਟ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਸਾਰੇ ਮਤਲਬ ਕਿ ਸ਼ੋਟ ਆ ਹਨਾ, ਕੀ ਮੌਸਮ ਦਾ ਹਾਲ ਚਾਲ ਸੀ, ਕਿਵੇਂ ਫਸਲਾਂ ਹਨਾ, ਹਾੜੀ ਜਿਹੜੀ ਚੱਲਦੀ ਪਈ, ਹਾੜੀ ਸੋਹਣੀ ਹੈ ਨਾ ਵਿਸਾਖ ਦੇ ਮਹੀਨੇ ਦੀ ਹਨਾ ਜੀ, ਫਸਲਾਂ ਦੀ ਕਟਾਈ ਚੱਲਦੀ ਪਈ, ਸਾਰਾ ਕੁਝ ਉਹ ਤੁਹਾਨੂੰ ਮਾਹੌਲ ਵਿੱਚ ਦੇਖਣ ਨੂੰ ਮਿਲ ਜਾਏਗਾ। ਬਸ ਇੰਨੀਆਂ ਹੀ ਗੱਲਾਂ ਬਾਤਾਂ ਅੱਜ ਦੇ ਵਲੋਗ ਵਿੱਚ, ਤੇ ਮਿਲਾਂਗੇ ਤੁਹਾਨੂੰ ਨਵੇਂ ਸਫ਼ਰ ਨਵੇਂ ਵੀਡੀਓ ਵਿੱਚ। ਤੇ ਉਮੀਦ ਕਰਦੇ ਵਾਹਿਗੁਰੂ ਜਲਦੀ ਉਹ ਦਿਨ ਲਿਆਵੇ ਹਨਾ, ਤੇ ਤੁਹਾਨੂੰ ਵੀ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੇ ਤੇ ਲਾਈਫ ਸਟਾਈਲ ਦੇ ਉੱਤੇ ਵੀ ਵਲੋਗ ਆਣਗੇ ਜੀ ਹਨਾ। ਬਸ ਇੰਨਾ ਕੁਝ ਕਹਿਣਾ ਚਾਹਾਂਗੇ, ਤੇ ਜੇ ਕਿੱਥੇ ਵੀ ਗਲਤੀ ਭੁੱਲ ਹੁੰਦੀ ਉਹਦੇ ਲਈ ਮਾਫੀ ਜੀ ਹਨਾ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।